ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਵੀਡੀਓ ਬਣਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਨਾਲ ਲੱਗਿਆ ਵੀਰੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਆਪਣੇ ਖੁਦ ਦੇ ਘਰੋਂ ਆ ਵੀਰੇ, ਤੇ ਚੌਥਾ ਸੂਆ ਆਪਾਂ ਮੱਝ ਲੈ ਕੇ ਆਏ ਆ, 5-4 ਦਿਨ ਬਾਕੀ ਆ। ਪੂਰੀ ਚੰਗੀ ਆ, ਬੱਚੇ ਨਾਲ ਕਰਾਵਾਂਗੇ ਗੱਲਬਾਤ। ਆ ਜਾ ਪੁੱਤ। ਸਤਿ ਸ੍ਰੀ ਅਕਾਲ।
Dhillon dairy Farm Bathinda ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਸਾਡੀ ਵੀਡੀਓ ਲਾਈਕ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਠੀਕ ਆ ਪੁੱਤ, ਨੰਬਰ ਬੋਲ ਦੇ।
ਨੰਬਰ 9871823917।
ਤੇ ਪਿੰਡ?
ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਨੂੰ ਰਾਮਪੁਰਾ ਫੂਲ ਪੈ ਜਾਂਦੀ ਆ। ਨੇੜੇ ਤੇੜੇ ਦੇ ਪਿੰਡ ਭਾਈ ਗੋਪਾਲ, ਜੰਗੀਆਣਾ ਤੇ ਬੁਰਜ ਰਾਜਾ।
ਅੱਛਾ। ਪੁੱਤ, ਅੱਜ ਕੀ ਮੱਝ ਹੈਗੀ?
ਹਾਂਜੀ, ਇਹ ਮੱਝ ਵੀ ਚੌਥਾ ਸੂਆ ਸੂਗੀ।
ਹਾਂ, ਕਿੰਨੇ ਦਿਨ ਬਾਕੀ ਆ?
ਇਹਦੇ ਵੀ 6-7 ਦਿਨ ਬਾਕੀ ਆ ਹਲੇ।
ਮਿਲਕ ਕਪੈਸਿਟੀ ਕਿੰਨੀ ਕੁ ਰਹੂਗੀ ਇਹਦੀ?
ਇਹਦੀ ਵੀ 14 ਪਲੱਸ।
14 ਕਿਲੋ ਦੇ ਦੂਗੀ, ਦਿਨ 5-4 ਦਿਨ ਬਾਕੀ। ਸੂਆ?
ਸੂਆ ਵੀ ਇਹ ਚੌਥਾ ਸੂਆ ਸੂਗੀ।
ਆ ਦੇਖੋ ਵੀਰੋ, ਮੈਂ ਤੁਹਾਨੂੰ ਥਣ ਲੇਵਾ ਇਹਦਾ ਨੇੜੇ ਤੋਂ ਚੈੱਕ ਕਰਾਉਣਾਗਾ। ਪੂਰੀ ਚੰਗੀ ਆ, ਦੁੱਧ ਬਾਕੀ ਦੇ ਦੂ, ਕੱਦ ਕਾਠ ਬਹੁਤ ਜ਼ਿਆਦਾ ਆ। ਖੋਲ ਪੁੱਤ, ਤੋਰ ਕੇ ਦਿਖਾ ਦਈਏ। ਪੂਰੀ ਵੀ ਚੰਗੀ ਆ। ਤੇ ਆ ਦੇਖੋ ਵੀਰੋ, ਤੋਰਾ ਤਾਰਾ ਕਰ ਲਓ ਚੈੱਕ। ਪੂਰੀ ਇੱਕ ਨੰਬਰ ਝੋਟੀ ਆ ਤੇ ਕੱਦ ਕਾਠ ਦਾ ਅੰਤ ਹੀ ਕੋਈ ਨਹੀਂ, ਐਨੀ ਵਧੀਆ। 5-4 ਦਿਨ ਬਾਕੀ ਤੇ ਪੂਰੀ ਵੀ ਚੰਗੀ। ਤੋਰੀਂ ਪੁੱਤ, ਦੇਖੋ ਜੀ, ਕਰੋ ਚੈੱਕ। ਦੁੱਧ ਵਾਕਈ ਦੇ ਦੇਣਾ ਬਾਈ, ਕਹਿਣ ਦੀ ਗੱਲ ਨਹੀਂ ਹੈਗੀ। ਤੇ ਹਵਾਨੇ ਤੇ ਨਾੜਾਂ ਨੂੜਾਂ ਪੂਰੀਆਂ ਬੰਨ੍ਹ ਦੇ ਪੁੱਤ। ਆ ਦੇਖੋ ਜੀ, ਥੱਲੇ ਤੋਂ ਮੈਂ ਤੁਹਾਨੂੰ ਫੇਰ ਥਣ ਲੇਵਾ ਨੇ ਚੈੱਕ ਕਰਾਉਣਾ ਸਮਾਰ ਕੇ। ਆ ਦੇਖੋ ਜੀ, ਪੂਰੇ ਵੱਡੇ ਕੱਦ ਕਾਠ ਦੀ ਹੈ, ਕੋਈ ਛੋਟੀ ਨਾ ਗਿਣਿਓ। ਆ ਮੂਹਰਲੀ ਸਾਈਡ ਦੇ ਥਣ ਦੇਖ ਲਓ। ਤੇ ਆਪਣਾ ਨੰਬਰ ਹੈਗਾ 9871823917, ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ। ਜੇ ਆਪਣਾ ਵੀਰੇ ਚੈਨਲ ਚੰਗਾ ਲੱਗਦਾ ਹੁੰਦਾ, ਜਰੂਰ ਕਮੈਂਟ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਆਹ ਦੇਖ ਲਓ ਵੀਰੇ ਫੇਰ ਦੁਬਾਰਾ, ਤੇ ਕਰ ਲਿਓ ਸੰਪਰਕ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ।